ਪ੍ਰਸ਼ਾਸਨ ਵੱਲੋਂ ਪਿੰਕ ਬੂਥ ਬਣਾਇਆ ਗਿਆ, ਜਿਹੜਾ ਕਿ ਲੜਕੀਆਂ ਦੇ ਸਕੂਲ ਦੇ ਵਿੱਚ ਬਣਾਇਆ ਗਿਆ।
ਆਪਾਂ ਵੋਟ ਪਾਉਣ ਵੋਟ ਪਾਉਣ ਸਮਰਾਲੇ ਤੋਂ ਸਪੈਸ਼ਲ ਆਏ ਜੀ। ਅੱਛਾ। ਵੀ ਮਤਲਬ ਜੇ ਆਪਾਂ ਵੋਟ ਪਾਵਾਂਗੇ ਤਾਂ ਦੂਸਰੇ ਵੀ ਲੋਕ ਉਹ ਵੋਟ ਪਾਉਣਗੇ। ਠੀਕ ਹੈ ਜੀ। ਵੋਟ ਪਾਉਣ ਵੋਟ ਪਾਉਣ ਦਾ ਇਹੀ ਮਤਲਬ ਹੈ ਵੀ ਜਿਹਨੂੰ ਆਪਾਂ ਵੋਟ ਪਾਈ ਹੈ, ਮਤਲਬ ਉਹ ਸਰਕਾਰ ਬਣੇਗਾ।
ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਨੇ VOTING ਦੇ। ਪ੍ਰਸ਼ਾਸਨ ਵੱਲੋਂ ਪਿੰਕ ਬੂਥ ਬਣਾਇਆ ਗਿਆ, ਜਿਹੜਾ ਕਿ ਲੜਕੀਆਂ ਦੇ ਸਕੂਲ ਦੇ ਵਿੱਚ ਬਣਾਇਆ ਗਿਆ ਤੇ ਵਿਦਿਆਰਥੀਆਂ ਵੱਲੋਂ ਵੱਖਰਾ ਜਿਹੜਾ ਸਹਿਯੋਗ ਦੇਖਣ ਨੂੰ ਮਿਲਿਆ। ਜਿਵੇਂ ਜਿਵੇਂ ਹੀ ਜਿਹੜਾ ਸੂਰਜ ਦਾ ਪਾਰਾ ਵੱਧਦਾ ਜਾ ਰਿਹਾ, ਉਸ ਨੂੰ ਦੇਖਦੇ ਹੋਏ ਅੱਜ ਮੌਸਮ ਵਿਭਾਗ ਵੱਲੋਂ ਦੱਸਿਆ ਗਿਆ ਸੀ ਕਿ ਕਾਫੀ ਕੁਛ ਥੋੜ੍ਹੀ ਮੌਸਮ ਦੇ ਵਿੱਚ ਰਾਹਤ ਆ, ਕਿਉਂਕਿ ਪਾਰਾ ਜਿਹੜਾ ਸੰਤਾਲੀ ਡਿਗਰੀ ਤੱਕ ਪਹੁੰਚ ਗਿਆ ਸੀ। ਉਸ ਨੂੰ ਦੇਖਦੇ ਹੋਏ ਕਾਫੀ ਜਿਹੜਾ ਉਤਸ਼ਾਹ ਵੋਟਰਾਂ ਦੇ ਵਿੱਚ ਪਾਇਆ ਜਾ ਰਿਹਾ। ਵੋਟ ਕਰਨ ਦੇ ਲਈ ਜਿਹੜੇ ਸ਼ਹਿਰ ਵਾਸੀ ਨੇ ਉਹ ਵੋਟ ਕਰ ਰਹੇ ਨੇ। ਮੇਰੇ ਪਿੱਛੇ ਜਿਹੜਾ ਤੁਸੀਂ ਬੂਥ ਦੇਖ ਰਹੇ ਹੋ, ਪ੍ਰਸ਼ਾਸਨ ਵੱਲੋਂ ਸਪੈਸ਼ਲ ਜਿਹੜਾ ਪਿੰਕ ਬੂਥ ਬਣਾਇਆ ਗਿਆ, ਜੋ ਕਿ ਲੇਡੀਜ਼ ਦੇ ਲਈ ਕਿਹਾ ਜਾਂਦਾ ਹੈ ਕਿ ਸਪੈਸ਼ਲ ਜਿਹੜਾ ਪ੍ਰਸ਼ਾਸਨ ਵੱਲੋਂ ਬਣਾਇਆ ਗਿਆ। ਨਾਲ ਹੀ ਪ੍ਰਸ਼ਾਸਨ ਵੱਲੋਂ ਕੱਲ੍ਹ ਕਿਹਾ ਗਿਆ ਸੀ ਕਿ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖੋ ਵੱਖ ਜੋ ਬੂਥ ਨੇ ਉਹਨਾਂ 'ਤੇ ਪਾਣੀ ਦੀਆਂ ਛਬੀਲਾਂ ਲਾਈਆਂ ਜਾਣਗੀਆਂ। ਉਸ ਚੀਜ਼ ਦਾ ਵੀ ਜਿਹੜਾ ਪ੍ਰਬੰਧ ਹੈ ਸੁਚੱਜੇ ਢੰਗ ਦੇ ਨਾਲ ਜਿਹੜਾ ਕੀਤਾ ਹੋਇਆ। ਹਰ ਇੱਕ ਬੂਥ 'ਤੇ ਲਗਭਗ ਜਿਹੜੇ ਪਾਣੀ ਦੀਆਂ ਛਬੀਲਾਂ ਨੇ ਉਹ ਵੀ ਲਗਾਈਆਂ ਗਈਆਂ ਨੇ। ਪ੍ਰਸ਼ਾਸਨ ਵੱਲੋਂ ਪੁਖਤਾ ਤਰੀਕੇ ਦੇ ਨਾਲ ਬੜੀ ਜਿਹੜਾ ਸੁਖਮਈ ਤਰੀਕੇ ਦੇ ਨਾਲ ਜਿਹੜੀ VOTING ਆ ਨਾਭਾ ਸ਼ਹਿਰ ਦੇ ਵਿੱਚ ਹੋ ਰਹੀ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸੁਚਾਰੂ ਢੰਗ ਦੇ ਨਾਲ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਵਧੀਆ ਜਿਹੜਾ ਸਹਿਯੋਗ ਇੱਥੇ ਦੇਖਣ ਨੂੰ ਮਿਲ ਰਿਹਾ। ਲੜਕੀਆਂ ਦੇ ਸਕੂਲ ਦੇ ਵਿੱਚ ਜਿਹੜੀ VOTING ਹੋ ਰਹੀ ਹੈ, ਪਿੰਕ ਬੂਥ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਇਸ ਨੂੰ ਬਣਾਇਆ ਗਿਆ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਮਜੀਤ ਹੈ।
ਕਰਮਜੀਤ ਜੀ, ਅਹ, ਕੀ ਉਮੀਦਾਂ ਰੱਖ ਕੇ ਵੋਟ ਪਾ ਕੇ ਆਏ ਹੋ ਸਰ?
ਉਮੀਦ ਤਾਂ ਵੀਰੇ ਅਸੀਂ ਆਪਣੇ ਵਾਰਡ ਵਾਸਤੇ ਉਮੀਦ ਕੀਤੀ ਵਾਰਡ ਦਾ ਚੰਗਾ ਕੰਮ ਹੋਵੇ, ਚੰਗਾ ਨੇਤਾ ਵੀ ਚੁਣਿਆ ਜਾਵੇ, ਚੰਗੀ ਪਾਰਟੀ ਹੋਵੇ।
ਹੂੰ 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 ਸੈਂਟਰ ਗਵਰਨਮੈਂਟ ਦੀਆਂ ਵੋਟਾਂ ਨੇ। ਕੀ ਨਾਮ ਹੈ ਬਾਈ ਜੀ ਆਪਣਾ?
ਭੋਲਾ ਰਾਮ ਜੀ।
ਭੋਲਾ ਰਾਮ ਜੀ, ਕੀ ਉਮੀਦ ਕੀ ਕਰਦੇ ਹੋ ਆਉਣ ਵਾਲੀ ਸਰਕਾਰ ਤੋਂ, ਜਿਹੜਾ ਅੱਜ ਵੋਟ ਪਾ ਕੇ ਆਏ ਹੋ? ਕੀ ਉਮੀਦਾਂ ਰੱਖ ਕੇ ਪਾ ਕੇ ਆਏ ਹੋ?
ਆਪਾਂ ਇਹ ਉਮੀਦ ਰੱਖੀ ਹੈ ਜੀ ਵੀ ਆਪਣੇ ਮਤਲਬ ਸਾਰੇ ਕੰਮਕਾਰ ਮਤਲਬ ਵਧੀਆ ਹੋਣਗੇ।
ਹੂੰ ਹੂੰ
ਠੀਕ ਹੈ ਜੀ, ਇਸ ਕਰਕੇ ਆਪਾਂ ਵੋਟ ਪਾਉਣ ਪਾਉਣ ਸਮਰਾਲੇ ਦੇ ਸਪੈਸ਼ਲ ਆਏ ਜੀ।
ਅੱਛਾ।
ਵੀ ਮਤਲਬ ਜੇ ਆਪਾਂ ਵੋਟ ਪਾਵਾਂਗੇ ਤਾਂ ਦੂਸਰੇ ਵੀ ਲੋਕ ਹੋਰ ਵੋਟ ਪਾਉਣਗੇ।
ਹਾਂ
ਠੀਕ ਹੈ ਜੀ, ਵੋਟ ਪਾਉਣ ਵੋਟ ਪਾਉਣ ਦਾ ਇਹੀ ਮਤਲਬ ਹੈਗਾ ਵੀ ਜਿਹਨੂੰ ਆਪਾਂ ਵੋਟ ਪਾਈ ਹੈ, ਮਤਲਬ ਉਹ ਸਰਕਾਰ ਬਣੇ ਬਸ।
ਪਹਿਲੀ ਵਾਰ ਵੋਟ ਪਾ ਕੇ ਆਏ, ਕੀ ਨਾਮ ਹੈ?
ਮਨੀਸ਼ਾ।
ਮਨੀਸ਼ਾ ਗੁਪਤਾ, ਕਿਵੇਂ ਲੱਗ ਰਿਹਾ ਪਹਿਲੀ ਵਾਰ ਵੋਟ ਪਾ ਕੇ ਤਿਉਹਾਰ ਨੂੰ ਜਿਹੜਾ ਮਨਾ ਕੇ?
ਬਹੁਤ ਵਧੀਆ ਫੀਲ ਕਰ ਰਹੇ ਹਾਂ ਕਿ ਸਾਨੂੰ ਮੌਕਾ ਮਿਲਿਆ ਆਪਣੀ ਸਰਕਾਰ ਚੁਣਨ ਦਾ।
ਕੀ ਉਮੀਦ ਕੀ ਰੱਖਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਉਮੀਦ ਰੱਖਦੇ ਹਾਂ ਕਿ ਬਸ ਆਉਣ ਵਾਲੀ ਸਰਕਾਰ ਜਿਹੜੀ ਹੋਵੇ, ਸਭ ਦੀ ਸੁਣੀ ਜਾਵੇ, ਜੋ ਸਭ ਕੁਝ ਫਰਾਡ ਹੋ ਰਿਹਾ ਉਹ ਸਭ ਕੁਝ ਬੰਦ ਕੀਤਾ ਜਾਵੇ।
ਕੀ ਸੋਚ ਕੇ ਵੋਟ ਪਾ ਕੇ ਆਏ ਹੋ?
ਬਸ ਸਾਡੀ ਆਉਣ ਵਾਲੀ ਸਰਕਾਰ ਵਧੀਆ ਹੋਵੇ, ਲੋਕਾਂ ਦੀ ਸੁਣੀ ਜਾਵੇ। ਠੀਕ ਹੈ, ਜੋ ਸਭ ਕੁਝ ਚੱਲ ਰਿਹਾ ਉਹ ਸਭ ਕੁਝ ਨਹੀਂ ਹੋਣਾ ਚਾਹੀਦਾ। ਬਹੁਤ ਸੁਸਾਈਡ ਚੱਲ ਰਿਹਾ, ਫਰਾਡ ਹੋ ਰਿਹਾ, ਵੀ ਮੈਂ ਤਾਂ ਚਾਹੁੰਦੀ ਹਾਂ ਇਹ ਸਭ ਕੁਝ ਬੰਦ ਹੋਣਾ ਚਾਹੀਦਾ।
ਸਰਕਾਰ ਬਜ਼ੁਰਗਾਂ ਵਾਸਤੇ ਵੀ ਭਲਾ ਚਾਹੀਦਾ ਔਰ ਜਿਹੜੇ ਨੌਜਵਾਨ ਵਿਹਲੇ ਫਿਰਦੇ ਨੇ, ਉਹਨਾਂ ਨੂੰ ਵੀ ਨੌਕਰੀ ਚਾਹੀਦੀ ਹੈ ਜੀ। ਜਿਹੜੇ ਉਮਰ ਪੱਟ ਨਾ ਅੱਧ ਵਿਚਾਲੇ ਉਮਰ ਹੈ ਉਹਨਾਂ ਦੀ, ਉਹਨਾਂ ਨੌਕਰੀ ਨਹੀਂ ਮਿਲ ਸਕਦੀ, ਉਹਨਾਂ ਨੂੰ ਵੀ ਕੋਈ ਕੰਮ ਦਿਓ।
ਲੱਗੀ ਜੀ, ਜੇ ਕੋਈ ਹੈਂਡੀਕੈਪਡ ਜਾਂ ਕੋਈ ਬਜ਼ੁਰਗ ਆਉਂਦਾ ਜਾਂ ਕੋਈ ਕਿਸੇ ਨਾਲ ਕੋਈ ਬੱਚਾ ਆਉਂਦਾ ਤਾਂ ਉਹਦੀ ਹੈਲਪ ਕਰਨੀ ਹੈ ਅਸੀਂ ਨੇ ਅਤੇ ਉਹਨੂੰ ਨਾਲ ਹੋ ਕੇ ਛੱਡ ਕੇ ਆਉਣਾ।
ਠੀਕ ਹੈ, ਕਿੰਨੇ ਕੁ ਸਟੂਡੈਂਟ ਨੇ ਜਿਹੜੇ ਇਸ ਟਾਈਮ ਤੁਹਾਡੇ?
ਸੌ ਸੋਲਾਂ ਬੱਚੇ ਆਏ ਜੀ ਨਾਲ ਦੇ ਸਾਡੇ, ਹੋਰ ਵੀ ਉੱਧਰ ਖੜ੍ਹੇ ਨੇ ਅਤੇ ਇੱਧਰਲੀ ਸਾਈਡ 'ਤੇ ਖੜ੍ਹੇ ਨੇ।
ਯਾਨੀ ਕਿ ਸਹਿਯੋਗ ਦੇ ਕੇ ਜੋ ਵੀ ਅਹ, ਜਿਹੜਾ ਹੈਂਡੀਕੈਪ ਹੈ ਕੋਈ ਵੀ ਆਉਂਦਾ ਤਾਂ ਬਿਲਕੁਲ।
ਹਾਂਜੀ।
ਅ, ਸਕੂਲ ਦਾ ਵੱਡਾ ਸਹਿਯੋਗ ਆ ਜਿਹੜਾ ਅ, ਲੜਕੀਆਂ ਦੇ ਸਕੂਲ ਦੇ ਵਿੱਚ ਟੀਚਰਾਂ ਦਾ ਤੇ ਸਟੂਡੈਂਟਾਂ ਦਾ ਕਾਫੀ ਵੱਡਾ ਸਹਿਯੋਗ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਟੀਚਰ ਸਾਹਿਬਾਨ ਵੀ ਮੌਜੂਦ ਨੇ। ਅ, ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਤਰਲੋਚਨ ਸਿੰਘ ਹੈ, ਐਜ ਏ ਹਿਸਟਰੀ ਲੈਕਚਰਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਸ ਨਾਭਾ ਦੇ ਵਿੱਚ। ਇਹ ਸਰਕਾਰ ਨੇ ਜਾਂ ਕਹੋ ਪ੍ਰਸ਼ਾਸਨ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਜਿਹਦੇ ਵਿੱਚ ਵੋਟਰ ਜਿਹੜੇ ਨੇ ਉਹ ਵੱਧ ਤੋਂ ਵੱਧ ਵੋਟ ਆਪਦੀ ਪੋਲ ਕਰਨ। ਤਾਂ ਜਿਸ ਤਰ੍ਹਾਂ ਕਿ ਇਹਨਾਂ ਨੇ ਸਾਡੇ ਸਕੂਲ ਦੇ ਕੋਈ ਬੱਚੇ ਨੇ ਵਲੰਟੀਅਰ, ਐਜ਼ ਏ ਵਲੰਟੀਅਰ ਉਹਨਾਂ ਨੇ ਉਹਨਾਂ ਨੂੰ ਅੱਜ ਬੁਲਾਇਆ ਹੋਇਆ ਅੱਜ ਸਕੂਲ ਦੇ ਵਿੱਚ। ਉਹ ਵੋਟਰ ਨੂੰ ਜਿਹੜੇ ਕਿ ਬਜ਼ੁਰਗ ਨੇ, ਤੁਰ ਕੇ ਨਹੀਂ ਜਾ ਸਕਦੇ, ਤੇ ਜਾਂ ਹੈਂਡੀਕੈਪ ਨੇ, ਉਹਨਾਂ ਨੂੰ ਪੋਲਿੰਗ ਬੂਥ ਤੱਕ ਲਿਜਾਣ ਵਿੱਚ ਇਹ ਵਲੰਟੀਅਰਸ ਨੇ ਜਿਹੜੇ ਬੜਾ ਸਹਿਯੋਗ ਦਿੰਦੇ ਨੇ। ਇਹ ਮੈਂ ਇਹ ਕਹਿੰਦਾ ਵੀ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵਧੀਆ।
ਇਹਦੇ ਨਾਲ ਇਹ ਵੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਤੱਕ ਇਹਨਾਂ ਨੇ ਵੋਟ ਪਾਉਣ ਜੋਗੇ ਹੋਣਾ ਤਾਂ ਇਹਨਾਂ ਨੂੰ ਐਕਸਪੀਰੀਅੰਸ ਵੀ ਇਹ ਚੀਜ਼ ਦਾ।
ਬਿਲਕੁਲ ਸਹੀ ਹੈ, ਤੁਸੀਂ ਨੇ ਬਹੁਤ ਵਧੀਆ ਕੁਐਸਚਨ ਕੀਤਾ ਤੇ ਉਹਦਾ ਆਨਸਰ ਵੀ ਬਹੁਤ ਵਧੀਆ ਦਿੱਤਾ ਹੈ। ਤਾਂ ਜਿਸ ਤਰ੍ਹਾਂ ਕਿ ਬੱਚੇ ਅੱਜ ਜਦੋਂ ਇਹ ਵੋਟ ਪਾਉਣ ਜੋਗਰੇ ਹੋ ਜਾਣਗੇ ਤਾਂ ਇਹਨਾਂ ਨੂੰ ਮੈਂ ਲੱਗਦਾ ਵੀ ਬਹੁਤ ਸਾਰਾ ਐਕਸਪੀਰੀਅੰਸ, ਤਜਰਬਾ ਆ ਜਾਊਗਾ।
ਹੂੰ।
ਜਦੋਂ ਇਹਨਾਂ ਨੇ ਵੱਡੇ ਹੋ ਕੇ ਜੌਬ ਤੇ ਜਾਣਾ ਤਾਂ ਇਹਨਾਂ ਨੂੰ ਵੋਟਾਂ ਪਾਉਣ ਦੇ ਵਿੱਚ ਵੀ ਜਿਹੜੇ ਬੜੀ ਸੌਖ ਲੱਗੂਗੀ। ਸਰਕਾਰ ਦਾ ਬਹੁਤ ਵਧੀਆ ਇਹ ਕਦਮ ਹੈ।
ਇਹ ਤਾਂ ਸੀ ਅ, ਜੋ ਲੜਕੀਆਂ ਦੇ ਸਕੂਲ ਵਿਖੇ ਖੜੇ ਸੀ ਅਸੀਂ, ਗਰਲ ਸਕੂਲ ਨਾਭਾ ਦੇ ਵਿੱਚ ਖੜੇ ਸੀ, ਅ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ VOTING ਆ ਲਗਾਤਾਰ ਜਿਹੜੀ ਚੱਲ ਰਹੀ ਹੈ, ਸ਼ਾਂਤਮਈ ਤਰੀਕੇ ਦੇ ਨਾਲ ਵੋਟਾਂ ਪੈ ਰਹੀਆਂ ਨੇ। ਪਿੰਕ ਬੂਥ ਆ ਜਿਹੜਾ ਸਰਕਾਰ ਵੱਲੋਂ ਬਣਾਇਆ ਗਿਆ ਸੀ, ਅ, ਉਹਦੇ ਨਾਲ ਹੀ ਜਿਹੜਾ ਵੱਡਾ ਸਹਿਯੋਗ ਇੱਥੇ ਦੇਖਣ ਨੂੰ ਮਿਲਿਆ ਕਿ ਸਟੂਡੈਂਟਾਂ ਵੱਲੋਂ ਵੱਡਾ ਜਿਹੜਾ ਯੋਗਦਾਨ ਹੈ ਉਹ ਪਾਇਆ ਜਾ ਰਿਹਾ। ਇੱਥੇ ਜੋ ਸਟੂਡੈਂਟ ਸੀ ਉਹਨਾਂ ਵੱਲੋਂ ਜਿਹੜਾ ਬਜ਼ੁਰਗ ਨੇ ਜਾਂ ਫਿਰ ਹੈਂਡੀਕੈਪਡ ਜੋ ਅ, ਅ, ਇੱਥੇ ਜੋ ਮਰੀਜ਼ ਨੇ ਉਹ ਵੋਟ ਪਾਉਣ ਦੇ ਲਈ ਕੋਈ ਆ ਰਿਹਾ ਤਾਂ ਸਕੂਲ ਦੇ ਜੋ ਸਟੂਡੈਂਟ ਨੇ ਉਹਨਾਂ ਵੱਲੋਂ ਵੀ ਵੱਡਾ ਸਹਿਯੋਗ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਨਾਭਾ ਤੋਂ ਐਸ ਕੇ ਸ਼ਰਮਾ, sachkahoon।